ਪਰ ਜਿਹੜੇ ਵੈਸਟਰਨ ਕੰਟਰੀਜ਼ ਨੇ ਭੈਣੇ, ਜਿਨ੍ਹਾਂ ਵੱਲ ਸਾਡੇ ਪੰਜਾਬੀ ਵੀ ਬਹੁਤ ਵੱਡੀ ਰੇਸ਼ੋ 'ਚ ਜਾ ਰਹੇ ਨੇ ਜਾਂ ਉੱਥੇ ਜਾ ਕੇ ਆਪਣਾ ਜੀਵਨ ਬਤੀਤ ਕਰਦੇ ਨੇ, ਇੱਥੋਂ ਉੱਥੇ ਜਾਂਦੇ ਨੇ, ਉੱਥੇ ਤਾਂ ਜਮਾਂ ਹੀ ਕੱਪੜਿਆਂ ਕਰਕੇ ਕੋਈ ਮੈਨੂੰ ਲੱਗਦਾ ਨਹੀਂ ਕਿ ਕਦੀ ਕੋਈ ਰੇਪ ਹੋਏ ਨੇ ਜਾਂ ਉੱਥੇ ਕਰਕੇ ਕੋਈ ਕੱਪੜਿਆਂ ਕਰਕੇ ਜੋ ਸਾਡੇ ਪੰਜਾਬ 'ਚ ਚੱਲ ਰਿਹਾ, ਤਾਂ ਉੱਥੇ ਤਾਂ ਸ਼ਰੇਆਮ ਹੈ। ਕਿ ਇੱਕ ਬੱਚਿਆਂ ਨੂੰ ਟ੍ਰੇਨਡ ਨਹੀਂ ਕਰਨਾ ਚਾਹੀਦਾ ਕਿ ਬੱਚਿਆਂ ਦੀ ਘੱਟੋ ਘੱਟ ਆਪਣੇ ਦਿਮਾਗ 'ਤੇ ਇੰਨੀ ਕੁ ਪਕੜ ਹੋਵੇ ਕਿ ਉਹਨੂੰ ਪਤਾ ਹੋਵੇ ਕਿ ਮੈਂ ਕੀ ਕਰਨਾ ਅਤੇ ਕੀ ਨਹੀਂ ਕਰਨਾ? ਸਮਾਜ ਦੇ ਵਿੱਚ ਇੱਕ ਕਮਲ ਕੁਮਾਰੀ ਨੂੰ ਮਾਰਨ ਦੇ ਨਾਲ ਕੀ ਤੁਹਾਨੂੰ ਲੱਗਦਾ ਕਿ ਹੁਣ ਇੰਸਟਾਗ੍ਰਾਮ 'ਤੇ ਲੱਚਰਤਾ ਆਉਣੀ ਬੰਦ ਹੋ ਜਾਏਗੀ? ਜਿਹੜੀਆਂ ਕੁੜੀਆਂ ਜਿਹੜੀਆਂ ਕੁੜੀਆਂ ਪੰਜਾਬ 'ਚ ਲੱਚਰਤਾ ਫੈਲਾ ਰਹੀਆਂ ਸੀਗੀਆਂ, ਸ਼ਾਇਦ ਹੁਣ ਉਹ ਵੀਜ਼ੇ ਲੈ ਕੇ ਦੁਬਈ ਜਾ ਕੇ ਜਾਂ ਯੂਕੇ ਜਾ ਕੇ ਵੀ ਉਹੀ ਕੁਛ ਕਰਨ, ਤਾਂ ਫਿਰ ਉੱਥੇ ਕੀ ਹੱਲ ਕਰਾਂਗੇ ਆਪਾਂ?
ਭਾਜੀ ਸਾਡ
ਕਿੰਨਿਆਂ ਕੁ ਨੂੰ ਮਾਰਾਂਗੇ?
ਦੇਖੋ ਭਾਜੀ, ਮੈਂ ਜਿੱਥੋਂ ਤੱਕ ਮੇਰੀ ਸੋਚ ਆ ਨਾ, ਇਹ ਫੋਰਨ ਕੰਟਰੀਆਂ ਦਾ ਉਹ ਕਲਚਰ ਆ। ਜਿਹੜਾ ਸਾਡਾ ਕਲਚਰ ਆ ਨਾ, ਸਾਨੂੰ ਸਾਡਾ ਕਲਚਰ ਜਾਨ ਤੋਂ ਵੱਧ ਪਿਆਰਾ ਏ। ਮੇਨ ਤਾਂ ਕਲਚਰ ਦੀ ਆ। ਜਿਹੜਾ ਸਾਡਾ ਪੰਜਾਬ ਦਾ ਕਲਚਰ ਆ ਨਾ, ਉਹ ਇਹ ਇਹ ਨਹੀਂ ਹੈਗਾ ਵੀ ਅਸੀਂ ਅੱਧ ਨੰਗੇ ਜਿਹੇ ਹੋ ਕੇ ਤੁਰੇ ਫਿਰੀਏ, ਕਿਉਂਕਿ ਸਾਡੀ ਜੇ ਪਿਛਲੀਆਂ ਪੀੜ੍ਹੀਆਂ ਨੂੰ ਵੇਖੀਏ, ਸਾਡੀਆਂ ਪਿਛਲੀਆਂ ਪੀੜ੍ਹੀਆਂ ਨੇ ਵੀ ਆਪਣੇ ਤਨ ਨੂੰ ਪੂਰਾ ਢੱਕਿਆ ਹੋਇਆ ਏ। ਸਾਡੀ ਅਣਖ ਆ ਉਹ। ਬਸ ਸਾਨੂੰ ਵੀ ਅਸੀਂ ਇਹ ਨਹੀਂ ਸੋਚਦੇ। ਹੁਣ ਫੋਰਨ ਕੰਟਰੀਆਂ ਦਾ ਕੋਈ ਇਹ ਤਾਂ ਹੈ ਨਹੀਂ ਵੀ ਉਹ ਪਹਿਲਾਂ ਪੂਰਾ ਪਹਿਰਾਵਾ ਪਾਉਂਦੇ ਸੀਗੇ। ਉਹਨਾਂ ਦਾ ਕਲਚਰ ਆ, ਉਹ ਮੁੱਢ ਤੋਂ ਹੀ ਇਹ ਕਲਚਰ ਨਾਲ ਜੁੜੇ ਹੋਏ ਆ।
ਹੂੰ।
ਉਹ ਉਹਨਾਂ ਦਾ ਕਲਚਰ ਆ, ਪਰ ਅਸੀਂ ਕਹਿੰਦੇ ਹਾਂ ਕਿ ਜਿਹੜਾ ਸਾਡਾ ਕਲਚਰ ਆ ਨਾ, ਸਾਡੇ ਅੰਦਰੋਂ ਨਾ ਕੱਢਿਆ ਜਾਵੇ, ਸਾਡੇ ਤੋਂ ਦੂਰ ਨਾ ਕੀਤਾ ਜਾਵੇ। ਅਸੀਂ ਆਉਣ ਵਾਲੀ ਆਪਦੀ ਜਨਰੇਸ਼ਨ ਨੂੰ ਆਪਦੇ ਕਲਚਰ ਨਾਲ ਜੋੜ ਕੇ ਰੱਖਣਾ ਚਾਹੁੰਦੇ ਹਾਂ। ਉਹ ਉਹਨਾਂ ਦਾ ਕਲਚਰ ਆ।